ਗੈਂਗਸਟਰਾਂ ਵਿਚਕਾਰ ਬਣੀ ਆਪਸੀ ਰੰਜਿਸ਼ ਇੱਕ ਹੋਰ ਨੌਜਵਾਨ ਦੀ ਮੌਤ ਦਾ ਕਾਰਨ ਬਣ ਗਈ ਹੈ। ਛੇਹਰਟਾ ਵਿਖੇ ਬੀਤੀ ਰਾਤ ਨੌਜਵਾਨ ਧਰਮਜੀਤ ਸਿੰਘ ਧਰਮਾ ਦਾ ਤਿੰਨ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਤਿੰਨ ਨੌਜਵਾਨ ਰਾਤੀ ਬਾਰਾਂ ਵਜੇ ਦੇ ਕਰੀਬ ਉਸ ਦੇ ਘਰ ਪਹੁੰਚੇ। ਜਦੋਂ ਉਹ ਗੱਡੀ ਬੈਕ ਕਰ ਰਿਹਾ ਸੀ ਤਾਂ ਨੌਜਵਾਨਾਂ ਨੇ ਬੰਦੂਕ ਦੀਆਂ ਗੋਲੀਆਂ ਚਲਾ ਦਿੱਤੀਆਂ। ਧਰਮਾ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਜੇਲ੍ਹ ਵਿੱਚ ਉਸ ਦਾ ਜੱਗੂ ਭਗਵਾਨਪੁਰੀਆ ਨਾਲ ਝਗੜਾ ਹੋਇਆ ਸੀ ਅਤੇ ਉਹ ਅਕਸਰ ਕਹਿੰਦਾ ਰਹਿੰਦਾ ਸੀ ਕਿ ਉਸ ਨੂੰ ਜੱਗੂ ਤੋਂ ਖਤਰਾ ਹੈ। ਉਹਨਾਂ ਇਹ ਜਾਣਕਾਰੀ ਵੀ ਦਿੱਤੀ ਕਿ ਧਰਮਾ ਜੇਲ੍ਹ ਵਿੱਚੋਂ ਪੈਰੋਲ ਉੱਤੇ ਬਾਹਰ ਆਇਆ ਹੋਇਆ ਸੀ।
ਬਾਰਾਂ ਵਜੇ ਮੈਂ ਦਰਵਾਜ਼ਾ ਖੋਲ੍ਹਿਆ, ਨਾਲ ਹੀ ਨਾਲ ਹੀ ਕੋਈ ਤਿੰਨ ਮੁੰਡੇ ਆਏ ਆ ਮੋਟਰਸਾਈਕਲ 'ਤੇ ਅਤੇ ਇਹਨਾਂ ਨੇ ਇੱਥੇ ਗੱਡੀ ਲਾਉਣ ਦੇ ਸੀਗੇ। ਮੈਂ ਬੈਕ ਕਰਾਉਣ ਹਾਂ ਗੱਡੀ, ਉਹ ਮੁੰਡੇ ਖਲੋ ਖਲੋਤੇ ਇਹਨਾਂ ਲਾਗੇ, ਤਿੰਨ ਜਾਣੇ ਸੀਗੇ। ਪਹਿਲਾਂ ਮੋਨਾ ਸੀਗੇ ਅਤੇ ਪਿਛਲੇ ਸ਼ਾਇਦ ਦੋ ਸਰਦਾਰ ਹੀ, ਉਹਨਾਂ ਕੋਲ ਵੈਪਨ ਸੀਗੇ। ਉਹਨਾਂ ਨੇ ਖਲੋਤਿਆਂ ਨੇ ਦੋ ਉਹਨਾਂ ਨੇ ਫਾਇਰ ਦੋਵਾਂ ਗੰਨਾਂ ਤੋਂ ਫਾਇਰ ਕੀਤੇ। ਬਸ ਉਦੋਂ ਹੀ ਇਹ ਗੱਡੀ ਇੱਕਦਮ ਪਿੱਛੇ ਟੱਕ ਹੋਈ ਆ, ਟੱਕ ਹੁੰਦੀ ਹੁੰਦੀ ਪਿੱਛੋਂ ਤੱਕ ਚੱਲੇ ਗਈ ਗੱਡੀ। ਬਾਅਦ 'ਚ ਨਹੀਂ।
ਤੇ ਕਿੰਨ- ਕਿੰਨੇ ਸੀਗੇ ਮੁੰਡੇ ਜਿਹੜੇ ਜਿਹਨਾਂ ਵੱਲੋਂ ਫਾਇਰਿੰਗ ਕੀਤੀ ਗਈ?
ਉਹ ਤਿੰਨ ਜਾਣੇ ਸੀਗੇ।
ਤੇ ਪਤਾ ਕਿੰਨੀਆਂ ਗੋਲੀਆਂ ਚਲਾਈਆਂ ਟੋਟਲ?
ਹਾਂਜੀ, ਦੋਵਾਂ ਗੰਨਾਂ ਤੋਂ ਚੱਲੀਆਂ, ਕਾਫੀ ਗੋਲੀਆਂ ਚਲਾਈਆਂ ਉਹਨਾਂ ਨੇ। ਮੈਨੂੰ ਮੈਂ ਰੌਂਦ ਨਹੀਂ ਗਿਣੇ ਕਿੰਨੇ ਕਿੰਨੇ ਨਹੀਂ, ਦੋਵਾਂ ਗੰਨਾਂ ਤੋਂ ਚਲਾਈ।
ਤੇ ਉਹਨਾਂ ਦੇ ਲੱਗੀਆਂ ਕਿੰਨੀਆਂ ਨੇ ਗੋਲੀਆਂ?
ਜੀ ਭਾਜੀ, ਮੈਨੂੰ ਪਤਾ ਨਹੀਂ ਜੇ ਕਿੰਨੀਆਂ ਲੱਗੀਆਂ ਗੋਲੀਆਂ। ਮੇਰੇ ਖਿਆਲ ਨਾਲ ਸ਼ਾਇਦ ਇੱਥੇ ਮੱਥੇ 'ਤੇ ਲੱਗੀਆਂ ਅਤੇ ਅੱਖ 'ਤੇ ਲੱਗੀ ਆ।
ਕੋਈ ਧਮਕੀ ਧਮਕੀ ਵੀ ਜੱਗੂ ਭਗਵਾਨਪੁਰੀਆ ਵੱਲੋਂ ਪਹਿਲਾਂ ਆਈ ਸੀਗੀ ਇਹਨਾਂ ਨੂੰ ਕੋਈ?
ਹਾਂਜੀ, ਵੈਸੇ ਲੜਾਈ ਹੋਈ ਸੀਗੀ ਜੇਲ੍ਹ ਦੇ ਵਿੱਚ ਇਹਨਾਂ ਦੀ ਉਹਦੇ ਉਹਦੇ ਨਾਲ। ਵੈਸੇ ਤਾਂ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ। ਉਹਦੇ ਕਰਕੇ ਉਹਨੂੰ ਉਹ ਤੋਂ ਜ਼ਰੂਰ ਕਹਿੰਦੇ ਹੁੰਦੇ ਸੀ ਵੀ ਮੈਂ ਮੈਨੂੰ ਜੱਗੂ ਤੋਂ ਖਤਰਾ, ਮੈਨੂੰ ਜੱਗੂ ਤੋਂ ਖਤਰਾ ਹੈ।
ਤੇ ਕਦੋਂ ਕੁ ਹੋਈ ਸੀ ਲੜਾਈ, ਕੁਝ ਪਤਾ ਹੈ ਜੇਲ੍ਹ ਦੇ ਵਿੱਚ?
ਜੇਲ੍ਹ 'ਚ ਹੀ ਹੋਈ ਸੀਗੀ ਭਾਜੀ, ਪਰਚਾ ਦਰਜ ਸੀ, ਉਹਦੀ ਤਰੀਕ ਸੀਗੀ ਕੱਲ੍ਹ ਪਰਸੋਂ, ਚੌਵੀ ਤਰੀਕ ਨੂੰ ਉਹਦੀ ਤਰੀਕ ਸੀਗੀ ਜੱਗੂ ਦੀ, ਭੁਗਤ ਕੇ ਆਏ ਸੀਗੇ।
ਕਿਹੜੀ ਜੇਲ੍ਹ ਵਿੱਚ ਬੰਦ ਸੀਗੇ ਉਹ, ਕਿੰਨੇ ਚਿਰ ਦੀ ਪੈਰੋਲ ਵਾਸਤੇ, ਛੁੱਟੀ ਵਾਸਤੇ ਆਏ ਸੀ?
ਇਹ ਚੌਦਾਂ ਦਿਨਾਂ ਦੀ ਪਰੋਲ ਸੀਗੀ, ਉਹਨੂੰ ਫਤਾਹਪੁਰ ਜੇਲ੍ਹ 'ਚ ਬੰਦ ਸੀ।
ਹਾਂਜੀ ਭਾਜੀ, ਕੀ ਮਾਮਲਾ ਸਾਰਾ?
ਇਹ ਕਰੀਬ ਸਵਾ ਕੁ ਬਾਰਾਂ ਵਜੇ ਇਤਲਾਹ ਮਿਲੀ ਸੀ ਕਿ ਹੁਕਮ ਚੰਦ ਕਲੋਨੀ ਜਿਹੜੀ ਆ, ਦਵਾਈਆਂ ਵਾਲਾ ਬਾਜ਼ਾਰ ਛੇਹਰਟੇ 'ਚ ਇਹ ਗੋਲੀਆਂ ਲੱਗਣ ਨਾਲ ਇੱਕ ਵਿਅਕਤੀ ਜ਼ਖਮੀ ਹੋਇਆ। ਜੋ ਮੌਕੇ 'ਤੇ ਪਹੁੰਚੇ ਆ, ਜ਼ਖਮੀ ਵਿਅਕਤੀ ਦਾ ਨਾਮ ਹੈ ਧਰਮਜੀਤ ਸਿੰਘ ਧਰਮਾ, ਸਨ of Darshan Singh ਹੈ। ਇਹ ਦੋ ਹਜ਼ਾਰ ਬਾਰਾਂ ਵਿੱਚ ਏਐਸਆਈ ਰਵਿੰਦਰਪਾਲ ਸਿੰਘ ਦੇ ਕਤਲ ਕੇਸ ਵਿੱਚ ਇਹਨੂੰ ਸਜ਼ਾ ਹੋਈ ਸੀ ਤੇ ਇਸ ਟਾਈਮ ਬਾਰਾਂ ਤਰੀਕ ਨੂੰ ਪਰੋਲ ਤੇ ਆਇਆ ਸੀ ਤੇ ਗਿਆਰਾਂ ਬਾਰਾਂ ਕੁ ਵਜੇ ਦੇ ਕਰੀਬ ਜਿਹੜਾ ਇਹ ਆਪਣੀ ਗੱਡੀ ਕਰੇਟਾ ਜਿਹੜੀ ਘਰ ਦੇ ਬਾਹਰ ਪਾਰਕ ਕਰ ਰਿਹਾ ਸੀ ਤੇ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ, ਉਹਨਾਂ ਨੇ ਜਿਹੜੀ ਫਾਇਰਿੰਗ ਕਰਕੇ ਉਹਨੂੰ ਜ਼ਖਮੀ ਕਰ ਦਿੱਤਾ ਤੇ ਹਸਪਤਾਲ ਜਾ ਕੇ ਜਿਹੜੀ ਇਹਦੀ ਮੌਤ ਹੋ ਗਈ।
ਜੇਲ੍ਹ ਦੇ ਵਿੱਚ ਬੰਦ ਸੀ, ਕਿੰਨੇ ਦਿਨ ਦੀ ਪੈਰੋਲ ਵਾਸਤੇ ਬਾਹਰ ਆਏ ਹੋ?
ਇਹ ਅਜੇ ਵੈਰੀਫਾਈ ਕਰ ਰਹੇ ਆ ਕਿੰਨੇ ਦਿਨ ਦੀ ਪਰੋਲ ਸੀ, ਰਿਕਾਰਡ ਚੈੱਕ ਕਰਕੇ ਦੱਸ ਸਕਦੇ ਆ। ਬਾਰਾਂ ਤਰੀਕ ਨੂੰ ਪਰੋਲ ਤੇ ਬਾਹਰ ਆਇਆ ਸੀ।
ਕੋਈ ਪਤਾ ਲੱਗਾ ਕਿ ਕਿੰਨੇ ਰੌਂਦ ਗੋਲੀਆਂ ਜਿਹੜੀਆਂ ਚੱਲੀਆਂ ਨੇ?
ਜਿਹੜੀ ਸੀਸੀਟੀਵੀ ਫੁਟੇਜ ਆਸ-ਪਾਸ ਤੋਂ ਪਤਾ ਲੱਗੇ, ਤਿੰਨ ਨੌਜਵਾਨ ਆਏ, ਆਪਣੇ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਨੇ ਫਾਇਰਿੰਗ ਕੀਤੀ।